ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬਿੱਲਾ ਕਢਾਣੀ ਤੋਂ ਜੀ। ਅੱਜ ਮੈਂ ਜਿਹੜਾ ਤੁਹਾਨੂੰ ਦਿਖਾਉਣ ਲੱਗਿਆ, ਇਹ ਲੇਬਰ ਆ ਰਹੀ ਆ ਤੇ ਇਹ ਅਪਾਹਜ ਨੇ, ਗਰੀਬ ਨੇ, ਲਾਚਾਰ ਨੇ ਜਾਂ ਮਜ਼ਦੂਰ ਨੇ ਵਿਚਾਰੇ। ਪਰ ਇਹ ਗੱਲ ਇਸ ਤਰ੍ਹਾਂ ਨਹੀਂ ਹੈਗੀ ਜਿਵੇਂ ਤੁਹਾਨੂੰ ਦਿਸ ਰਹੀ ਹੈ। ਇਹ ਅਸਲ ਦੇ ਵਿੱਚ ਇੱਕ ਮਾਫੀਆ, ਜਿਹਨੂੰ ਆਪਾਂ ਮਜ਼ਦੂਰ ਮਾਫੀਏ ਦਾ ਨਾਂ ਦੇ ਸਕਦੇ। ਮੈਂ ਤੁਹਾਨੂੰ ਗੱਲ ਦੱਸਣ ਲੱਗਿਆ ਵੀ ਇਹ ਮਜ਼ਦੂਰ ਮਾਫੀਆ ਭੱਠਾ ਮਾਲਕਾਂ ਨੂੰ ਕਿਵੇਂ ਬਲੈਕਮੇਲ ਕਰਦਾ। ਜਦੋਂ ਜੀ ਭੱਠਾ ਮਾਲਕਾਂ ਨੂੰ ਇੱਕ ਸਾਲ ਲਈ ਲੇਬਰ ਚਾਹੀਦੀ ਹੁੰਦੀ ਹੈ ਤਾਂ ਉੱਥੇ ਇਹ ਪਹੁੰਚ ਕਰਦੇ ਨੇ, ਜਿਵੇਂ ਬਿਹਾਰ ਜਾਂ ਹੋਰ ਸਟੇਟਾਂ ਦੇ ਵਿੱਚ। ਉੱਥੇ ਕੋਈ ਵੀ ਠੇਕੇਦਾਰ ਹੁੰਦਾ, ਉਹ ਠੇਕੇਦਾਰ ਕਹਿੰਦਾ ਜੀ ਮੈਂ ਤੁਹਾਡੇ ਕੋਲੇ ਸੌ ਪਰਿਵਾਰ ਜਾਂ ਡੇਢ ਸੌ ਪਰਿਵਾਰ ਲੈ ਕੇ ਆਉਂਗਾ ਤੇ ਦਸ ਲੱਖ ਰੁਪਈਆ ਅਸੀਂ ਤੁਹਾਤੋਂ ਲਵਾਂਗੇ ਇੱਕ ਸਾਲ ਦਾ। ਚਲੋ ਇਹਨਾਂ ਦੀ ਆਪਸ ਵਿੱਚ ਹੀ ਸੈਟਲਮੈਂਟ ਹੋ ਕੇ ਤੈਅ ਹੋ ਜਾਂਦਾ ਵੀ ਠੀਕ ਆ। ਉਹ ਕਹਿਣ ਦਾ ਵੀ ਰਹਿਣ ਸਹਿਣ ਲਈ ਜਗ੍ਹਾ ਤੁਹਾਡੀ ਹੋਊ, ਭੱਠਾ ਮਾਲਕਾਂ ਨੂੰ ਕਹਿਣ ਦਾ, ਤੇ ਖਾਣ ਪੀਣ ਤੁਹਾਡਾ ਹੋਊ, ਇੰਨੇ ਅਸੀਂ ਪੈਸੇ ਲਵਾਂਗੇ ਤੇ ਐਡਵਾਂਸ ਲਵਾਂਗੇ ਅਸੀਂ ਛੇ ਲੱਖ ਜਾਂ ਸੱਤ ਲੱਖ, ਬਾਕੀ ਤੁਸੀਂ ਬਾਅਦ ਚ ਦੇ ਦਿਓ। ਚਲੋ ਇਹਨਾਂ ਦਾ ਸਾਰਾ ਸੌਦਾ ਤੈਅ ਹੋ ਕੇ ਕੰਮ ਸਟਾਰਟ ਹੋ ਜਾਂਦਾ, ਲੇਬਰ ਆ ਕੇ ਭੱਠੇ ਤੇ ਬੈਠ ਜਾਂਦੀ ਹੈ। ਇੱਕ ਭੱਠੇ ਦੀ ਨਹੀਂ, ਅਨੇਕਾਂ ਹਜ਼ਾਰਾਂ ਭੱਠਿਆਂ ਦੀ ਕਹਾਣੀ ਹੈ। ਜਦੋਂ ਭੱਠੇ ਤੇ ਕੰਮ ਸਟਾਰਟ ਹੋ ਜਾਂਦਾ, ਮਹੀਨਾ ਡੇਢ ਮਹੀਨਾ ਚੱਲਦਾ, ਉਸ ਤੋਂ ਬਾਅਦ ਰੱਬ ਨਾ ਕਰੇ ਕਈ ਵਾਰੀ ਮੌਸਮ ਖਰਾਬ ਹੋ ਜਾਂਦਾ, ਮੀਂਹ ਕਣੀ ਪੈ ਜਾਂਦਾ, ਤਾਂ ਇੱਟਾਂ ਦਾ ਕੰਮ ਹੁੰਦਾ, ਦੋ ਚਾਰ ਦਿਨ ਕੰਮ ਬੰਦ ਰਹਿਣਾ ਹੀ ਹੁੰਦਾ। ਉਸ ਤੋਂ ਬਾਅਦ ਆਪਣੇ ਲੋਕ ਇਹਨਾਂ ਨੂੰ ਗਲਤ ਰਾਹ ਦੱਸ ਦਿੰਦੇ ਨੇ, ਆਪਣੀ ਪੰਜਾਬੀ ਪੰਜਾਬੀ ਦੀਆਂ ਜਿਵੇਂ ਲੱਤਾਂ ਖਿੱਚਦੇ ਹੁੰਦੇ ਨੇ ਵੀ ਤੁਸੀਂ ਯਾਰ ਇੱਥੋਂ ਖਹਿੜਾ ਛੁਡਾ ਲਓ ਭੱਠੇ ਤੋਂ। ਫਿਰ ਇਹ ਕਹਿੰਦੇ ਨੇ ਕਿਵੇਂ ਜੀ? ਉਹ ਕਹਿੰਦਾ ਵੀ ਆਪਣਾ ਇੱਕ ਲਾ ਬਣਿਆ ਹੋਇਆ ਕਾਨੂੰਨ ਆ ਵੀ ਕੋਈ ਵੀ ਮਾਲਕ ਕਿਸੇ ਨੂੰ ਬੰਧੂਆ ਮਜ਼ਦੂਰ ਬਣਾ ਕੇ ਨਹੀਂ ਰੱਖ ਸਕਦਾ। ਤੁਸੀਂ ਲੇਬਰ ਕੋਰਟ 'ਚ ਪੇਸ਼ ਹੋ ਜਾਓ ਵੀ ਸਾਨੂੰ ਤਾਂ ਜੀ ਧੱਕੇ ਨਾਲ ਕੰਮ ਕਰਾਇਆ ਜਾ ਰਿਹਾ, ਤੁਹਾਡੇ ਕੋਲ ਛੇ ਸੱਤ ਲੱਖ ਰੁਪਈਆ ਐਡਵਾਂਸ ਆਇਆ ਹੋਇਆ, ਤੁਸੀਂ ਆਪਦੇ ਪਿੰਡ ਉੱਡ ਜਾਓ। ਵੀ ਤੁਹਾਨੂੰ ਉਹ ਫਿਰ ਲੇਬਰ ਕਹਿੰਦੀ ਆ ਵੀ ਇਹ ਤਾਂ ਰਾਹ ਬਹੁਤ ਵਧੀਆ, ਕਿਉਂਕਿ ਉਹ ਵੀ ਮਨ ਦੇ ਵਿੱਚ ਬੇਈਮਾਨੀ ਆ ਜਾਂਦੀ ਆ। ਇਹ ਗੱਲ ਹੈਗੀ ਸੀਗੀ ਪੂਰੇ ਸਾਰੇ ਭੱਠਾ ਮਾਲਕਾਂ ਦੀ, ਪਰ ਇਹ ਜਿਹੜੀ ਮੈਂ ਤੁਹਾਨੂੰ ਹੁਣ ਫਿਲਮ ਦਿਖਾਉਣ ਲੱਗਿਆ ਨਾ ਆਹ ਵੀਡੀਓ, ਤੇ ਇਹ ਸਟੋਰੀ ਸੱਚ ਆ। ਕੱਦੋਂ ਪਿੰਡ ਮੇਰੇ ਭੂਆ ਫੁੱਫੜ ਜੀ ਨੇ, ਉਹਨਾਂ ਦਾ ਬੇਟਾ ਸਰਪੰਚ ਸੀਗਾ ਤੇ ਪਰਮਿੰਦਰ ਸਿੰਘ ਕੱਦੋਂ। ਉਹ ਮੈਨੂੰ ਮਿਲਿਆ ਪੈਲ ਕੋਰਟ ਦੇ ਵਿੱਚ। ਉਹਨੂੰ ਮੈਂ ਕਿਹਾ ਤੁਸੀਂ ਕਿਵੇਂ ਫਿਰਦੇ ਹੋ? ਕਹਿੰਦਾ ਲੇਬਰ ਆਪਣੀ ਹੋਈ ਆ, ਕਹਿੰਦਾ ਮੇਰੇ ਖਿਲਾਫ ਆਈ ਆ। ਜਦੋਂ ਇਹ ਲੇਬਰ ਪੇਸ਼ ਹੋਈ ਨਾ ਉੱਥੇ ਐਸਡੀਐਮ ਕੋਲੇ, ਜਿਹੜੇ ਆਫੀਸਰ ਹੁੰਦੇ ਨੇ ਮੇਨ ਜੋ ਵੀ ਹੈਗੇ ਨੇ, ਤਾਂ ਉਹਨਾਂ ਨੇ ਕਿਹਾ ਜੀ ਵੀ ਸਾਨੂੰ ਇਹਨਾਂ ਨੇ ਧੱਕੇ ਨਾਲ ਲੇਬਰ ਨੂੰ ਰੱਖਿਆ ਹੋਇਆ। ਤੇ ਬਰਾਬਰੇ ਖੜਾ ਪਰਮਿੰਦਰ ਪੇਸ਼ ਹੋ ਗਿਆ। ਪਰਮਿੰਦਰ ਸਿਆਣਾ ਤੇ ਸਮਝਦਾਰ ਮੁੰਡਾ ਬਹੁਤ। ਤੇ ਉਹ ਕਹਿੰਦੇ ਵੀ ਐਸਡੀਐਮ ਸਾਹਿਬ ਨੇ ਪੁੱਛਿਆ ਵੀ ਤੁਸੀਂ ਕੌਣ ਹੋ? ਉਹ ਕਹਿੰਦਾ ਜੀ ਜਿਹਦੇ ਖਿਲਾਫ ਇਹ ਸ਼ਿਕਾਇਤ ਕਰਨ ਆਏ ਨੇ ਉਹ ਮੈਂ ਹੀ ਹਾਂ। ਉਹ ਕਹਿੰਦੇ ਕਮਾਲ ਆ ਵੀ ਯਾਰ ਸ਼ਿਕਾਇਤ ਜਿਹਦੇ ਖਿਲਾਫ ਕਰਨ ਆਏ ਨੇ ਵੀ ਤੁਸੀਂ ਆਪ ਪੇਸ਼ ਹੋ ਗਏ, ਲੋਕ ਤਾਂ ਲੁਕਦੇ ਫਿਰਦੇ ਨੇ। ਉਹਨੇ ਸਟੋਰੀ ਦੱਸੀ ਵੀ ਇਦਾਂ ਜੀ ਗੱਲ।
ਫਿਰ ਉਹ ਕਹਿੰਦੇ ਵੀ ਸਾਡੇ ਕੋਲੇ ਅਨੇਕਾਂ ਕੇਸ ਆਉਂਦੇ ਨੇ, ਮੇਰੀ ਜੌਬ ਬਥੇਰੇ ਥਾਂ ਤੇ ਰਹੀ ਆ, ਵੀ ਹਰ ਥਾਂ ਤੇ ਹੀ ਇਹ ਕੇਸ ਆਉਂਦਾ ਵੀ ਲੇਬਰ ਉੱਥੇ ਕੋਰਟ ਦੇ ਵਿੱਚ ਆ ਜਾਂਦੀ ਆ ਤੇ ਮਾਲਕਾਂ ਦੇ ਖਿਲਾਫ ਐਂ ਕਰ ਦਿੰਦੀ ਆ, ਵੀ ਇਹਨਾਂ ਨੇ ਧੰਦਾ ਬਣਾ ਲਿਆ। ਵੀ ਮੈਨੂੰ ਇਹ ਸਾਰੀ ਗੱਲ ਦੀ ਸਮਝ ਆ, ਤੁਸੀਂ ਪਿੰਡ ਨੇ ਸਰਪੰਚ ਚੁਣਿਆ, ਤੁਸੀਂ ਐਡੇ ਤਾਂ ਨਹੀਂ ਉਹ ਹੋ ਸਕਦੇ ਝੂਠ ਬੋਲਣ ਵਾਲੇ ਜਾਂ ਕੁਝ ਵੀ। ਤੇ ਉਹ ਕਹਿੰਦੇ ਵੀ ਤੁਸੀਂ ਜਾਓ, ਕੋਈ ਨਹੀਂ, ਅਸੀਂ ਕਰਦੇ ਹਾਂ ਹੱਲ। ਵੀ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਇਹਨਾਂ ਤੇ ਤਾਂ ਚੱਲ ਕੋਈ ਪ੍ਰੋਬਲਮ ਨਹੀਂ ਆਈ। ਉਹ ਉਹਨੂੰ ਕਹਿਤਾ ਵੀ ਜੇ ਤੁਸੀਂ ਇਹਨਾਂ ਦਾ ਲੱਖ ਰੁਪਈਆ ਦੇਣਾ ਤੁਸੀਂ ਦੇ ਦਿਓ, ਜੇ ਤੁਸੀਂ ਇਹਨਾਂ ਤੋਂ ਲੈਣਾ ਤਾਂ ਤੁਸੀਂ ਲੈ ਲਓ। ਗੱਲ ਉਹਨਾਂ ਦੀ ਨਿਬੇੜਤੀ। ਇਹ ਪਰਮਿੰਦਰ ਕਹਿੰਦਾ ਨਾ ਸਰਪੰਚ, ਕਹਿੰਦਾ ਵੀ ਇੱਕ ਵਾਰੀ ਨਹੀਂ, ਸਾਡੇ ਨਾਲ ਅਨੇਕਾਂ ਵਾਰੀ ਇਹ ਗੱਲ ਹੋ ਚੁੱਕੀ ਆ, ਮੇਰੇ ਨਾਲ ਨਹੀਂ ਕਹਿੰਦਾ, ਹੋਰ ਵੀ ਭੱਠਾ ਮਾਲਕਾਂ ਨਾਲ ਹੋ ਚੁੱਕੀ ਆ। ਵੀ ਕਹਿਣ ਦਾ ਭਾਵ ਜਿੰਨੇ ਵੀ ਭੱਠਾ ਮਾਲਕ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਾਂ ਹੋਰ ਵੀ ਹੈਗੇ ਨੇ, ਵੀ ਯਾਰ ਐਦਾਂ ਨਾ ਕਰਿਆ ਕਰੋ ਵੀ ਇੱਕ ਦੂਜੇ ਦੇ ਖਿਲਾਫ ਇਹਨਾਂ ਨੂੰ ਭੜਕਾ ਕੇ, ਅੱਜ ਇਹਦੇ ਖਿਲਾਫ ਤੁਸੀਂ ਭੜਕਾਉਂਦੇ ਹੋ, ਕੱਲ੍ਹ ਨੂੰ ਤੁਹਾਡੇ ਖਿਲਾਫ ਵੀ ਕੋਈ ਭੜਕਾਊਗਾ। ਤੇ ਰਲ ਮਿਲ ਕੇ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਕਰੀ ਜਾਇਆ ਕਰੋ। ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਅਵੇਅਰਨੈਸ ਲਈ ਪਾਈ ਆ, ਸ਼ੇਅਰ ਕਰ ਦਿਓ ਜੇ ਚੰਗੀ ਲੱਗੇ। Thank you ਜੀ।